ਉਹ ਵੀ ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਆਏ ਆ। ਬੈਸਟਾਂ ਦੇ ਲਈ ਸੀ 41 41,000। ਕੌਣ ਰਿਹਾ ਫਿਰ ਅੱਜ ਦਾ 41 41,000 ਦਾ ਜੇਤੂ? ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਤੇ ਐਂਡ ਤੱਕ ਬਣੇ ਰਹੋ ਤੇ ਜਿਹੜੇ ਮੇਰੇ ਵੀਰ ਪਹਿਲੀ ਵਾਰੀ ਚੈਨਲ ਤੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਤੇ ਆਉਣ ਵਾਲੇ ਦਿਨਾਂ 'ਚ ਆਪਣੇ ਚੈਨਲ ਤੇ ਤੁਹਾਨੂੰ ਕਬੱਡੀ ਦੇ ਸੁਪਰਸਟਾਰਾਂ ਦੀਆਂ ਇੰਟਰਵਿਊ ਕਰਾਂਗੇ, ਗੱਲਾਂ ਬਾਤਾਂ ਆਪਾਂ ਫਿਰ, ਤੇ ਇਸ ਲਈ ਬੈਲ ਵਾਲਾ ਬਟਨ ਜਿਹੜਾ ਆਲ ਤੇ ਪ੍ਰੈਸ ਕਰ ਲਓ, ਕਿਉਂਕਿ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾ ਕਰੇ। ਗੱਲ ਕਰਾਂਗੇ ਜਿਹੜੀ ਆਪਾਂ Panjokhra Sahib (Ambala) ਦੇ ਵਿੱਚ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ। ਇੱਥੇ ਫਾਈਨਲ ਮੈਚ ਹੋਇਆ ਸੀਗਾ ਧਨੌਰੀ ਤੇ ਗੁੱਡਾ ਵਾਲੀ ਸ਼ੇਰ ਦੇ ਵਿੱਚ। ਇੱਥੇ ਧਨੌਰੀ ਦੀ ਟੀਮ ਰਹੀ ਫਾਸਟ 21 ਨੰਬਰ ਰਹਿ ਕੇ, ਖੁੱਡਾ ਵਾਲੀ ਸ਼ੇਰ ਦੇ ਰਹੇ 16.5 ਨੰਬਰ, ਰਹੀ ਸੈਕਿੰਡ ਟੀਮ। ਫਸਵੀਂ ਟੱਕਰ ਹੋਈ ਮੁੰਡਿਆਂ ਦੀ, ਬਹੁਤ ਤਕੜੇ ਮੈਚ ਸੀਗੇ ਦੋਨੇ ਪਾਸੇ, ਜੱਫੇ ਵਧੀਆ ਲੱਗੇ, ਰੇਡਾਂ ਵਧੀਆ ਪਈਆਂ। ਤੇ ਬੈਸਟ ਜਿਹੜਾ ਰੇਡਰ ਬਣਿਆ ਕਹਿੰਦੇ ਇੱਥੇ ਬਣਿਆ ਗੁਰਪ੍ਰੀਤ ਮੁੰਡਾ ਵਰੇ ਸਾਹਿਬ ਵਾਲਾ, 12 ਰੇਡਾਂ ਪਾ ਕੇ 11 ਨੰਬਰ ਲੈ ਗਿਆ ਮੁੰਡਾ ਸਿਰੇ ਦੀਆਂ ਰੇਡਾਂ ਪਾ ਕੇ ਤੇ 41,000 ਰੁਪਏ ਜਿੱਤ ਗਿਆ। ਬੈਸਟ ਜਾਫੀ ਬਣੇ ਇੱਥੇ ਜੱਗੂ ਹਾਕਮ ਵਾਲੀਆ ਤੇ ਧਾਕੜ ਗੋਗੜੀਆਂ ਵਾਲਿਆ। 10-10 ਟੱਚ ਸੀਗੇ ਤੇ ਤਿੰਨ ਤਿੰਨ ਜੱਫੇ ਸੀ ਮੁੰਡਿਆਂ ਦੇ, ਸਿਰਾ ਲਾ ਗਏ ਵੀ ਕਹਿੰਦੇ। ਪਹਿਲਾ ਇਨਾਮ ਲੱਖ ਸੀ ਤੇ ਦੂਜਾ ਇਨਾਮ 75,000 ਸੀ। ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਤੇ ਕਮੈਂਟ ਬਾਕਸ ਜ਼ਰੂਰ ਦੱਸਿਆ ਕਰੋ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਹੈ। Thank you.